ਅੱਜ ਦੀ ਕਹਾਣੀ ਦਰਸ਼ਨ ਸਿੰਘ ਜੀ ਦੀ ਰਚਨਾ ਸਵੇਰ। ਬੜੀ ਧੂਮ-ਧਾਮ ਨਾਲ ਹੋਇਆ ਸੀ ਸਾਡਾ ਵਿਆਹ। ਮਾਪੇ ਖੁਸ਼ੀ ਵਿੱਚ ਫੁੱਲੇ ਨਹੀਂ ਸਨ ਸਮਾਉਂਦੇ। ਸੁਪਨੇ ਲਏ ਸਨ ਖੂਬਸੂਰਤ ਜ਼ਿੰਦਗੀ ਦੇ। ਨੌਕਰੀ ਕਰਦਾ ਸਾਂ ਮੈਂ, ਘਰ ਵਾਲੀ ਦਾ ਕੋਰਸ ਹਾਲੀ ਪੂਰਾ ਨਹੀਂ ਸੀ ਹੋਇਆ। ਮੋਹ ਬੜਾ ਸੀ ਸਾਡਾ ਆਪਸ ਵਿੱਚ। ਦਫ਼ਤਰੋਂ ਘਰ ਮੁੜਦਿਆਂ ਮੈਨੂੰ ਕਦੀ ਦੇਰੀ ਹੋ ਜਾਂਦੀ ਤਾਂ ਬੂਹੇ ਵਿੱਚ ਖੜ੍ਹੀ ਮੈਨੂੰ ਉਡੀਕਦੀ ਰਹਿੰਦੀ। ਫੋਨ ਉਦੋਂ ਹੁੰਦੇ ਨਹੀਂ ਸਨ। ਬਹੁਤ ਖਿਝਦੀ ਮੇਰੀ ਲਾਪਰਵਾਹੀ ਉੱਪਰ। ਉਹ ਬੋਲਦੀ ਤੇ ਮੈਂ ਸੁਣਦਾ, ਮੈਂ ਬੋਲਦਾ ਉਹ ਸੁਣਦੀ। ਜ਼ਿੰਦਗੀ ਬਹੁਤ ਸੋਹਣੀ ਲੰਘਣ ਲੱਗੀ। ਥੋੜ੍ਹੇ ਬਹੁਤ ਗਿਲੇ ਸ਼ਿਕਵੇ ਹੁੰਦੇ ਹੀ ਕਦੇ-ਕਦੇ। ਇਹ ਸਿਲਸਿਲਾ ਕਈ ਵਰ੍ਹਿਆਂ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਨਵੀਂ ਗੱਲ ਉਦੋਂ ਹੋਈ ਜਦੋਂ ਘਰ ਵਿੱਚ ਸਾਡੇ ਦੋ ਬੱਚਿਆਂ ਨੇ ਜਨਮ ਲਿਆ, ਇੱਕ ਧੀ ਤੇ ਦੂਜਾ ਪੁੱਤਰ। ਸੰਤੁਲਿਤ ਪਰਿਵਾਰ ਸੀ ਇਹ। ਸ਼ਾਮ ਨੂੰ ਘਰ ਵਾਪਸੀ ਸਮੇਂ ਜਦੋਂ ਦੋਵੇਂ ਬੱਚੇ ਮੇਰੀਆਂ ਲੱਤਾਂ ਨਾਲ ਚੁੰਬੜਦੇ ਤਾਂ ਅਨੋਖੇ ਆਨੰਦ ਦੀ ਲਹਿਰ ਮਨ ਵਿੱਚ ਉੱਠਦੀ। ਦਿਨ ਭਰ ਦੀ ਥਕਾਵਟ ਪਲ ਵਿੱਚ ਕਿਧਰੇ ਹੀ ਦੂਰ ਭੱਜ ਜਾਂਦੀ। ਪੂਰੀ ਤਰ੍ਹਾਂ ਆਨੰਦਿਤ ਹੋ ਜਾਂਦਾ ਮੈਂ। ਬਹੁਤ ਖੁਸ਼ ਹੁੰਦੇ ਅਸੀਂ ਦੋਵੇਂ ਜਣੇ। ਸਮੇਂ ਨਾਲ ਉਹ ਵੱਡੇ ਹੋਣ ਲੱਗੇ, ਤੰਗ ਕਰਦੇ ਤੇ ਮੂੰਹੋਂ ਅੱਗ ਵਰਾਉਣ ਲੱਗਣ ਲੱਗੇ। ਸੁਣ ਕੇ ਮੇਰੀ ਸਾਥ ਸਭ ਸਹਾਰ ਲੈਂਦੀ। ਸੌਣ ਵੇਲੇ ਕਈ ਵਾਰ ਮੈਂ ਸੋਚਦਾ, ਔਰਤ ਦੀ ਜ਼ਿੰਦਗੀ ਵੀ ਕੀ ਹੈ, ਭਾਂਡੇ ਮਾਂਜਣਾ, ਬੱਚੇ ਜੰਮਣਾ ਜਾਂ ਪਤੀ ਪੂਜਣਾ। ਸੋਚਾਂ ਸੋਚਦੇ ਮੇਰੇ ਅੰਦਰ ਉਸ ਲਈ ਸਨੇਹ ਉੱਠਦਾ। ਸੁੱਤੀ ਪਈ ਨੂੰ ਟਿਕਟਿਕੀ ਲਾਈ ਦੇਖਦਾ। ਸੌਂ ਜਾਂਦਾ ਤਾਂ ਚੰਗੇ ਮਾੜੇ ਸੁਪਨੇ ਆਉਂਦੇ। ਗੱਲ ਸਾਡੀ ਕਦੀ-ਕਦੀ ਬਹੁਤ ਵਿਗੜ ਜਾਂਦੀ। ਪੂਰੀ ਤਰ੍ਹਾਂ ਰੁੱਸ ਜਾਂਦੀ ਉਹ ਮੇਰੇ ਨਾਲ। ਕਈ-ਕਈ ਦਿਨ ਸਾਡੇ ਇਸੇ ਤਰ੍ਹਾਂ ਰੋਸੇ ਵਿੱਚ ਹੀ ਲੰਘ ਜਾਂਦੇ। ਔਰਤ ਸੀ ਵਿਚਾਰੀ, ਜ਼ੋਰ ਨਾ ਚੱਲਦਾ ਦੇਖ ਕੇ ਹਾਰ ਮੰਨਦੀ ਹੋਈ ਬੁਲਾ ਲੈਂਦੀ ਮੈਨੂੰ। ਹੱਥ ਮੇਰਾ ਆਪਣੇ ਹੱਥ ਵਿੱਚ ਲੈ ਲੈਂਦੀ, ਆਖਦੀ, ਸਿੱਧੇ ਘਰ ਆਇਓ ਅੱਜ, ਕਿਤੇ ਨਾ ਰੁਕਿਓ। ਕਿਉਂ? ਮੈਂ ਆਖਦਾ। ਕੱਪੜੇ ਲੈਣੇ ਨੇ, ਕਿਤਾਬਾਂ ਕਾਪੀਆਂ ਦੀ ਵੀ ਲੋੜ ਹੈ। ਮੰਨ ਜਾਂਦੇ ਫਿਰ ਅਸੀਂ ਆਪਸ ਵਿੱਚ, ਇੱਕ-ਮਿੱਕ ਹੋ ਜਾਂਦੇ ਪਹਿਲਾਂ ਵਾਂਗ ਹੀ। ਹਾਸਾ ਠੱਠਾ ਫਿਰ ਗੂੰਜਣ ਲੱਗਦਾ। ਕਦੀਂ-ਕਦਾਈਂ ਉਸਨੂੰ ਪਤਾ ਨਹੀਂ ਕੀ ਹੋ ਜਾਂਦਾ। ਅੱਗ ਬਗੂਲਾ ਹੋ ਜਾਂਦੀ ਹੋਈ ਆਖਦੀ, ਭੌਂਕਦੀ ਆਂ ਮੈਂ ਤਾਂ, ਕਦੀ ਗੱਲ ਸੁਣੀ ਵੀ ਐ ਮੇਰੀ? 100 ਵਾਰੀ ਕਿਹਾ। ਕੀ ਕਿਹਾ ਤੂੰ? ਘਰ ਹੋਣਾ ਚਾਹੀਦਾ ਸਾਡਾ ਆਪਣਾ। ਕਦੋਂ ਤੱਕ ਬੇਗਾਨੀਆਂ ਛੱਤਾਂ ਥੱਲੇ ਰੋਲੋਗੇ ਸਾਨੂੰ? ਹੁਣੇ ਮਕਾਨ ਮਾਲਕਣ ਆਈ ਸੀ, 5-6 ਦਿਨ ਵਿੱਚ ਕਮਰਾ ਖਾਲੀ ਕਰਨ ਲਈ ਕਹਿ ਗਈ ਹੈ। ਨਵਾਂ ਘਰ ਲੱਭਣਾ ਕੋਈ ਖੋਜ ਕਰਨ ਜਿਹਾ ਜਾਪਦਾ ਸੀ। ਸਮਾਨ ਢੋਂਦਿਆਂ ਮੈਨੂੰ ਸ਼ਰਮ ਤਾਂ ਆਉਂਦੀ, ਪਰ ਮਕਾਨ ਬਣਾਉਣਾ ਅਜੇ ਮੇਰੇ ਵੱਸ ਤੋਂ ਦੂਰ ਦੀ ਗੱਲ ਸੀ। ਰਿਸ਼ਤੇਦਾਰੀਆਂ ਫਿੱਕੀਆਂ ਪੈਣ ਕਰਕੇ ਕਿਸੇ ਤੋਂ ਕਿਸੇ ਸਹਿਯੋਗ ਦੀ ਕੋਈ ਆਸ ਨਹੀਂ ਸੀ।
ਕਈ ਵਾਰ ਉਹ ਜਿਵੇਂ ਕੱਪੜਿਓਂ ਬਾਹਰ ਹੋ ਜਾਂਦੀ, ਇਸ ਨਾਲੋਂ ਚੰਗਾ ਰੱਬ ਮੈਨੂੰ ਹੀ ਚੁੱਕ ਲਵੇ। ਥੁੜਿਆ ਵੀ ਕੀ ਪਿਆ ਸੀ ਵਿਆਹ ਖੁਣੋਂ, ਸਿਆਪਾ ਗਲ ਪਾ ਲਿਆ ਵਾਧੂ ਦਾ। ਭੋਰਾ ਚਿੱਤ ਨਹੀਂ ਕਰਦਾ ਜੀਣ ਲਈ। ਕਰਾਂ ਵੀ ਕੀ, ਨਿੱਕੇ-ਨਿੱਕੇ ਮਾਸੂਮਾਂ ਦਾ ਮੋਹ ਮਰਨ ਵੀ ਨਹੀਂ ਦਿੰਦਾ। ਬਾਲਾਂ ਲਈ ਕਿਵੇਂ ਚੰਦਰੀ ਬਣ ਜਾਵਾਂ। ਮਰ ਵੀ ਗਈ ਤਾਂ ਕੀ ਕਹਿਣਗੇ ਲੋਕ, ਕੌਣ ਪਿੱਛੇ ਸਾਰ ਲਏਗਾ ਇਹਨਾਂ ਦੀ, ਆਖਦੀ ਰੋਣ ਲੱਗ ਜਾਂਦੀ ਉਹ। ਰੋਂਦੀ-ਰੋਂਦੀ ਬੱਚਿਆਂ ਨੂੰ ਆਪਣੇ ਕਲਾਵੇ ਵਿੱਚ ਲੈ ਲੈਂਦੀ। ਮੱਥੇ ਚੁੰਮਦੀ ਦੋਹਾਂ ਦੇ। ਨਿੱਕੇ ਬਾਲਾਂ ਨੂੰ ਕੀ ਪਤਾ ਕਿ ਉਹਨਾਂ ਦੀ ਮਾਂ ਨੂੰ ਕੀ ਹੋਇਆ ਸੀ। ਸਮਝ ਛੋਟੀ ਸੀ, ਉਮਰ ਸਮਝਣ ਦੇ ਕਾਬਲ ਨਹੀਂ ਸੀ। ਮੈਂ ਜਾਣਦਾ ਸਾਂ ਜਾਂ ਫਿਰ ਉਹ ਜਾਣਦੀ ਸੀ। ਗੁੱਸਾ ਸੱਚਾ ਸੀ ਉਸਦਾ। ਮੇਰਾ ਤਾਂ ਦਫ਼ਤਰ ਬੈਠ ਕੇ ਦਿਨ ਕੱਟ ਜਾਂਦਾ ਸੀ। ਘਰ ਬੈਠੇ ਉਸ ਨੂੰ ਹੀ ਸਭ ਦੀਆਂ ਸੁਣਨੀਆਂ ਪੈਂਦੀਆਂ ਸਨ। ਰੋਂਦੀ ਅਤੇ ਸਿਸਕੀਆਂ ਭਰਦੀ ਨੂੰ ਮੈਂ ਚੁੱਪ ਕਰਵਾ ਦਿੰਦਾ। ਚਿੱਤ ਹੌਲਾ ਨਾ ਕਰ, ਸਭ ਠੀਕ ਹੋ ਜਾਏਗਾ, ਮੈਂ ਹੌਸਲਾ ਦਿੰਦਾ। ਲੰਘ ਜਾਣਗੇ ਇਹ ਦਿਨ ਵੀ। ਤੂੰ ਆਪਣੇ ਘਰ ਦੀ ਰਾਣੀ ਜ਼ਰੂਰ ਬਣੇਂਗੀ। ਮੇਰੇ ਬੋਲਾਂ ਵਿੱਚ ਉਹ ਆਪਣਾ ਸੁਪਨਾ ਪੂਰਾ ਹੋਣ ਦੀ ਆਸ ਰੱਖਣ ਲੱਗਦੀ ਸੀ। ਦਿਨ ਇਸ ਤਰ੍ਹਾਂ ਲੰਘਦੇ ਜਾ ਰਹੇ ਸਨ। ਇੱਕ ਦਿਨ ਬਿੱਲੀ ਦੋ ਬਲੂੰਗੜੇ ਲੈ ਆਈ। ਸੁਣਿਆ ਸੀ ਕਿ ਬਿੱਲੀ ਸੱਤ ਘਰ ਬਦਲਦੀ ਹੈ ਆਪਣੇ ਬੱਚਿਆਂ ਨੂੰ ਲੈ ਕੇ। ਭੇਦ ਕੀ ਸੀ ਇਸਦਾ, ਪਤਾ ਨਹੀਂ। ਮੈਂ ਵੀ ਕਈ ਘਰ ਬਦਲ ਚੁੱਕਾ ਹਾਂ। ਬਿੱਲੀ ਦੇ ਬਲੂੰਗੜਿਆਂ ਲਈ ਉਹ ਦੁੱਧ ਦਾ ਕਟੋਰਾ ਰੱਖ ਆਉਂਦੀ। ਚਿੱਪ-ਚਿੱਪ ਕਰਕੇ ਉਹ ਇੱਕੋ ਸਾਹ ਪੀ ਜਾਂਦੇ। ਬਿੱਲੀ ਦੀ ਮਿਆਉਂ-ਮਿਆਉਂ ਨਾਲ ਇੱਕ ਰਾਤ ਉਹ ਉੱਠ ਬੈਠੀ। ਛੱਤ ਉੱਪਰ ਗਈ, ਦੇਖਿਆ ਬਿੱਲੀ ਇੱਕ ਬਿੱਲੇ ਨਾਲ ਲੜ ਰਹੀ ਸੀ। ਸੋਟੀ ਲੈ ਕੇ ਉਸ ਨੂੰ ਉਸ ਨੇ ਭਜਾ ਦਿੱਤਾ। "ਆਇਓ ਉੱਪਰ, ਬਿੱਲੀ ਦੇ ਬਲੂੰਗੜੇ ਨੂੰ ਦੇਖਿਓ," ਉਸ ਨੇ ਆਵਾਜ਼ ਦਿੱਤੀ। ਉੱਪਰ ਗਿਆ ਮੈਂ ਤਾਂ ਇੱਕ ਔਖੇ-ਔਖੇ ਸਾਹ ਭਰ ਰਿਹਾ ਸੀ। ਸ਼ਾਇਦ ਬਿੱਲੇ ਨੇ ਉਸ ਨੂੰ ਮਾਰ ਦਿੱਤਾ ਸੀ। ਦੂਜਾ ਬੁਰੀ ਤਰ੍ਹਾਂ ਠਠੰਬਰਿਆ ਬੈਠਾ ਸੀ। ਮਰੇ ਹੋਏ ਬਲੂੰਗੜੇ ਨੂੰ ਮੈਂ ਪਰੇ ਕਰ ਦਿੱਤਾ। ਰਾਤੋਂ-ਰਾਤ ਦੂਸਰੇ ਬਲੂੰਗੜੇ ਨੂੰ ਬਿੱਲੀ ਪਤਾ ਨਹੀਂ ਕਿਧਰੇ ਘਰ ਛੱਡ ਆਈ। ਪਰ ਉਹ ਹੁਣ ਉੱਥੇ ਆ ਬੈਠੀ ਰਹਿੰਦੀ। ਪੱਲੇ ਨਾਲ ਜਗ੍ਹਾ ਨੂੰ ਖਰੋਚਦੀ ਰਹਿੰਦੀ, ਨੌਂਦਰਾਂ ਮਾਰਦੀ ਰਹਿੰਦੀ। ਬਲੂੰਗੜੇ ਨੂੰ ਲੱਭਦੀਆਂ ਉਸ ਦੀਆਂ ਅੱਖਾਂ ਮੇਰੇ ਕੋਲੋਂ ਦੇਖੀਆਂ ਨਾ ਜਾਂਦੀਆਂ। ਹੌਲੀ-ਹੌਲੀ ਮਾਂ ਦੀ ਮਮਤਾ ਦੇ ਅਰਥ ਹੁਣ ਮੈਨੂੰ ਵੀ ਸਮਝ ਆਉਣ ਲੱਗ ਗਏ। ਮਾਂ ਮਾਂ ਹੀ ਹੁੰਦੀ ਹੈ, ਮੈਂ ਸੋਚਦਾ। ਆਖਦੀ ਵੀ ਸੀ, ਕੌਣ ਪੁੱਛਦਾ ਨਿੱਕੇ ਮਾਸੂਮਾਂ ਨੂੰ ਮਾਂ ਬਿਨਾਂ। ਇਹ ਗੱਲ ਮੈਨੂੰ ਉਸ ਦੇ ਹੋਰ ਨੇੜੇ ਆ ਕੇ ਸਮਝ ਆਈ। ਪਹਿਲਾਂ ਨਾਲੋਂ ਵੀ ਮੈਂ ਉਸ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਪਿਆ। ਝਗੜਨਾ ਹੁਣ ਚੰਗਾ ਨਹੀਂ ਸੀ ਲੱਗਦਾ। ਬੱਚੇ ਹੋਰ ਵੱਡੇ ਹੋ ਰਹੇ ਸਨ। ਘਰ ਦੀ ਲੋੜ ਵੀ ਜ਼ਰੂਰੀ ਸੀ। ਕਿਰਾਏਦਾਰ ਰਖਵਾਉਣ ਵਿੱਚ ਉਹ ਹੁਣ ਬੇਇੱਜ਼ਤੀ ਸਮਝਦੇ ਸਨ। ਕਾਫ਼ੀ ਸਮਝਾ ਲਿਆ ਸੀ ਹੁਣ ਮੈਂ ਆਪਣੇ ਆਪ ਨੂੰ। ਕਦੀ-ਕਦੀ ਜੇ ਥੋੜ੍ਹਾ ਬਹੁਤ ਬੋਲ-ਬੁਲਾਰਾ ਹੋ ਵੀ ਜਾਂਦਾ ਤਾਂ ਝੱਟ ਘੜੀ ਵਿੱਚ ਫਿਰ ਉਹੋ ਜਿਹੇ ਹੋ ਜਾਂਦੇ। ਰੋਜ਼-ਰੋਜ਼ ਮਰਨ-ਮਰਨ ਕਰਦੀ ਰਹਿੰਦੀ ਏ।
ਮਰ ਕੇ ਦਿਖਾ ਤਾਂ ਸਹੀ।" ਇੱਕ ਵਾਰ ਮੈਂ ਕਿਹਾ। ਉਹ ਹੱਸ ਪਈ, ਕਹਿਣ ਲੱਗੀ, "ਮਰ ਤਾਂ ਜਾਵਾਂ। ਆਹ ਜਿਹੜੇ ਦੋ ਜੰਮੇ ਨੇ, ਮਰਨ ਨਹੀਂ ਦਿੰਦੇ। ਹੋਰ ਕਿਹੜਾ ਸੁੱਖ ਪਾਇਆ ਇਹਨਾਂ ਬਿਨਾਂ?" ਬੱਚੇ ਸੁਣਦੇ ਤਾਂ ਮੂੰਹ ਲਟਕਾ ਕੇ ਖੜ੍ਹ ਜਾਂਦੇ। ਮੂੰਹ ਮੱਥਾ ਚੁੰਮਦੀ ਉਹ ਉਹਨਾਂ ਦਾ। ਫਿਰ ਆਖਦੀ, "ਮਰਨਾ ਕਿਉਂ? ਵਿਆਹ ਕਰੂੰਗੀ ਠਾਠ-ਬਾਠ ਨਾਲ ਇਹਨਾਂ ਦੇ। ਨੂੰਹ ਵੀ ਲਿਆਉਂਗੀ, ਧੀ ਦੀ ਵੀ ਡੋਲੀ ਤੋਰੂੰਗੀ ਆਪਣੇ ਘਰੋਂ।" ਸੁਣ ਕੇ ਮੇਰਾ ਹਾਸਾ ਨਿਕਲ ਜਾਂਦਾ। ਅੰਦਰੋਂ ਅੰਦਰ ਮੈਂ ਔਖੇ-ਸੌਖੇ ਘਰ ਬਣਾਉਣ ਲਈ ਮਨ ਬਣਾ ਹੀ ਲਿਆ ਸੀ। ਹੁਣ ਤਾਂ ਮੈਂ ਹੱਥ ਅੱਡਣ ਨੂੰ ਵੀ ਤਿਆਰ ਸੀ। ਮੈਨੂੰ ਹਰ ਵੇਲੇ ਘਰ ਦੇ ਸੁਪਨੇ ਆਉਂਦੇ ਰਹਿੰਦੇ। ਮੇਰੇ ਦਿਮਾਗ ਵਿੱਚ ਆਪਣੇ ਘਰ ਦਾ ਨਕਸ਼ਾ ਘੁੰਮਦਾ ਰਹਿੰਦਾ ਸੀ। ਸੋਚਦਾ ਸਾਂ, ਘਰ ਦੇ ਵਿੱਚ ਇੱਕ ਕਮਰਾ ਮੇਰੇ ਲਈ ਹੋਵੇਗਾ। ਕੱਪ ਬੋਰਡ ਸੋਹਣੇ ਡਿਜ਼ਾਈਨ ਦਾ ਬਣਾਵਾਂਗਾ। ਸਜੀਆਂ ਹੋਣਗੀਆਂ ਪੁਸਤਕਾਂ ਮੇਰੀਆਂ ਇਸ ਵਿੱਚ। ਤੇ ਕੱਲ੍ਹ ਨੂੰ ਧੀ-ਪੁੱਤ ਵਿਆਹੁਣੇ ਨੇ, ਬੈਠਣ ਲਈ ਜਗ੍ਹਾ ਤਾਂ ਹੋਣੀ ਜ਼ਰੂਰੀ ਹੈ। ਤੇ ਆਖ਼ਰ ਘਰ ਬਣ ਗਿਆ। ਬੱਚੇ ਵਿਆਹੇ ਗਏ, ਧੀ ਆਪਣੇ ਘਰ ਚਲੀ ਗਈ, ਨੂੰਹ ਸਾਡੇ ਘਰ ਆ ਗਈ। ਨੂੰਹ ਸੱਸ ਦੀ ਨੋਕ-ਝੋਕ ਹੁਣ ਹੁੰਦੀ ਰਹਿੰਦੀ। ਇਹ ਸਭ ਤਾਂ ਸਭ ਦੇ ਘਰਾਂ ਦੀ ਇੱਕੋ ਹੀ ਕਹਾਣੀ ਹੈ। ਮੈਂ ਕਈ ਵਾਰ ਉਸ ਨੂੰ ਆਖਦਾ। ਸੇਵਾ ਮੁਕਤੀ ਪਿੱਛੋਂ ਮੈਂ ਲਿਖਣ-ਪੜ੍ਹਨ ਵਿੱਚ ਰੁੱਝ ਗਿਆ। ਨਵੀਆਂ ਸੋਚਾਂ ਨੇ ਜਨਮ ਲਿਆ। ਘਿਸੀਆਂ-ਪਿਟੀਆਂ ਸੋਚਾਂ ਪਿੱਛੇ ਰਹਿ ਗਈਆਂ। ਮੇਰੀ ਪਤਨੀ ਹੁਣ ਮੇਰੇ ਨਾਲ ਨਹੀਂ, ਨੂੰਹ ਨਾਲ ਕਿਸੇ ਗੱਲੋਂ ਰੁੱਸ ਜਾਂਦੀ, ਲੜਦੀ ਕਦੀ ਨਾ। ਸੁਣਦੀ ਦੇਖਦੀ ਤਾਂ ਚੁੱਪ ਕਰ ਦਿੰਦੀ। ਚਲੋ, ਆਪੇ ਸਮਝ ਜਾਊਗੀ। ਅਸੀਂ ਵੀ ਤਾਂ ਕਦੀ ਸਾਡੀ ਗੱਲ ਹੋਰ ਸੀ, ਭਲੇ ਵੇਲੇ ਸਨ ਸਾਡੇ ਤਾਂ। ਅੱਜ-ਕੱਲ੍ਹ ਕਿਸੇ ਨੂੰ ਕੁਝ ਕਹਿਣ ਦਾ ਜ਼ਮਾਨਾ ਵੀ ਤਾਂ ਨਹੀਂ ਰਿਹਾ ਨਾ। ਸਮੇਂ ਦੇ ਨਾਲ-ਨਾਲ ਨਵੇਂ ਰਿਸ਼ਤੇ ਸਾਡੇ ਨਾਲ ਆ ਜੁੜੇ। ਦਾਦਾ ਤੇ ਨਾਨਾ ਬਣ ਗਿਆ ਮੈਂ। ਦਾਦੀ ਤੇ ਨਾਨੀ ਬਣ ਗਈ ਉਹ। ਨੂੰਹ ਸੱਸ ਦੀ ਇੱਕ ਦਿਨ ਫਿਰ ਲੜਾਈ ਹੋ ਗਈ। ਮੈਨੂੰ ਵੀ ਨੂੰਹ ਨੇ ਬੁਰਾ ਭਲਾ ਆਖ ਦਿੱਤਾ। ਬੜਾ ਦੁਖੀ ਹੋਇਆ ਮੇਰਾ ਮਨ। ਹੰਝੂ ਕਿਰੇ ਮੇਰੀਆਂ ਅੱਖਾਂ ਵਿੱਚੋਂ। ਚੱਲ ਹੁਣ ਆਪਾਂ ਦੋਵੇਂ ਮਰੀਏ। ਇੱਜ਼ਤ ਹੀ ਨਹੀਂ ਬਚਿਆ ਹੁਣ ਕੀ ਹੈ ਜ਼ਿੰਦਗੀ 'ਚ। ਹੁਣ ਤਾਂ ਕੋਈ ਜ਼ਿੰਮੇਵਾਰੀ ਵੀ ਨਹੀਂ। ਫਰਜ਼ ਪੂਰੇ ਕਰ ਲਏ ਆਪਾਂ ਸਾਰੇ। ਬੜਾ ਕੁਝ ਦੇਖ ਲਿਆ ਜ਼ਿੰਦਗੀ ਵਿੱਚ। ਮੈਂ ਕਿਹਾ, ਕਿਉਂ ਮਰੀਏ? ਪੋਤੇ ਨੂੰ ਚੁੰਮਦੀ ਹੋਈ ਉਹ ਕਹਿਣ ਲੱਗੀ, ਘਰਾਂ ਵਿੱਚ ਥੋੜ੍ਹਾ ਬਹੁਤ ਇੱਟ ਖੜੱਕਾ ਤਾਂ ਚੱਲਦਾ ਹੀ ਰਹਿੰਦਾ ਹੈ। ਇੰਨੀ ਛੇਤੀ ਦਿਲ ਕਿਉਂ ਛੱਡੀਏ? ਪੋਤੇ ਨੂੰ ਪਾਲਾਂਗੇ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਆਖਦੀ ਨੇ ਪੋਤੇ ਨੂੰ ਫਿਰ ਚੁੰਮ ਲਿਆ। ਨਹੀਂ ਰਹਿ ਸਕਦੀ ਇਸ ਨੂੰ ਦੇਖੇ ਬਿਨਾਂ ਮੈਂ। ਮਰਨਾ ਤਾਂ ਦੂਰ ਦੀ ਗੱਲ। ਮੈਂ ਪਤਨੀ ਦੇ ਝੁਰੜੀਆਂ ਭਰੇ ਚਿਹਰੇ ਵੱਲ ਦੇਖਿਆ, ਵਾਲ ਸਫੈਦ ਹੋ ਗਏ ਸਨ ਉਸਦੇ। ਨਹੀਂ ਮਰਨਾ ਹੁਣ ਫਿਰ, ਮੈਂ ਕਿਹਾ। ਚੁੱਪ ਕਰੋ, ਨਹੀਂ ਕੱਢੀਦੀਆਂ ਇਹੋ ਜਿਹੀਆਂ ਗੱਲਾਂ ਮੂੰਹੋਂ।
ਰੱਬ ਜਦੋਂ ਚਾਹੂ, ਆਪਣੇ ਆਪ ਚੁੱਕ ਲਊ," ਉਸਨੇ ਕਿਹਾ। ਪੋਤੇ ਨੂੰ ਲੈ ਕੇ ਉਹ ਬਾਹਰ ਚਲੀ ਗਈ। ਬਿੰਦ ਕੁ ਪਿੱਛੋਂ ਮੁੜ ਕੇ ਆਈ ਤੇ ਕਹਿਣ ਲੱਗੀ, "ਫੋਨ ਆਇਆ ਸੀ ਲਾਡੀ ਧੀ ਦਾ, ਕੱਲ੍ਹ ਨੂੰ ਆਉਣਾ ਉਹਨੇ, ਬਾਜ਼ਾਰੋਂ ਕੁਝ ਲੈ ਆਇਓ। ਪੋਤਾ ਦੋਹਤਾ ਦੋਵੇਂ ਇਕੱਠੇ ਹੋਣਗੇ, ਬੜੀ ਖੁਸ਼ੀ ਵਾਲੀ ਗੱਲ ਹੈ ਨਾ?" ਬਾਜ਼ਾਰ ਜਾਂਦਾ ਹੋਇਆ ਮੈਂ ਬੜੀ ਬੇਸਬਰੀ ਨਾਲ ਆਉਣ ਵਾਲੇ ਕੱਲ੍ਹ ਦੀ ਉਡੀਕ ਕਰਨ ਲੱਗ ਪਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਡੇ ਘਰ ਦੇ ਵਿੱਚ ਵੀ ਕਿਸ ਤਰ੍ਹਾਂ ਲੜਾਈ ਝਗੜਾ ਹੁੰਦਾ ਹੈ ਜਾਂ ਖੁਸ਼ ਹੁੰਦੇ ਹੋ, ਇਸ ਬਾਰੇ ਆਪਣੇ ਕਮੈਂਟ ਜ਼ਰੂਰ ਦੱਸੋ ਜੀ। ਸੱਸ ਨੂੰਹ ਬਾਰੇ ਵੀ ਕਮੈਂਟ ਲਿਖ ਕੇ ਜ਼ਰੂਰ ਦੱਸਣਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।